ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਦੀ ਵੀਡੀਓ ਬਣਾਈ ਆ, ਦੋਵੇਂ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਬਈ, ਐ ਮੰਨ ਲਓ ਕੱਚੀਆਂ ਨੇ, ਤੇ ਦੋਵੇਂ ਜਰਸੀਆਂ ਆ ਗਈਆਂ ਕਿ ਨਹੀਂ ਜਾਂਗਾ?
ਜਰਸੀਆਂ ਦੋਨੇ, ਹਾਂ।
ਤੇ ਬਈ ਕਿਹੜਾ ਸੂਆ ਸੂੰਦੀ ਜਿਹੜੀ ਪਹਿਲੇ ਨੰਬਰ ਤੇ ਦੇਖਦੇ ਆ?
ਦੂਜਾ ਸੂਆ ਕਿਹਾ ਅਗਲੇ ਨੇ, ਕੁਛ ਮੰਨ ਲਿਆ ਅਗਲਾ ਹਨਾ।
ਠੀਕ ਆ।
ਆਪਾਂ ਜਿੱਥੋਂ ਲਈ ਆ, ਉਹ ਕਹਿੰਦੇ ਦੂਜਾ ਸੂੰਦੀ ਹੈ।
ਠੀਕ ਆ। ਬਾਈ ਕਹਿੰਦਾ ਵੀ ਅਗਲੇ ਨੇ ਤਾਂ ਬਾਈ ਦੂਜਾ ਆਖਿਆ, ਭਾਵੇਂ ਤੀਜਾ ਮੰਨ ਲਿਓ ਭਾਵੇਂ ਦੂਜਾ ਮੰਨ ਲਿਓ। ਥਣ ਲੇਵੇ ਦੀ ਸਾਫ ਸੁਥਰੀ ਆ, ਥਣ ਬਹੁਤ ਚੰਗਾ ਲੱਗਿਆ ਵਾ, ਬਾਕੀ ਹਵਾਨਾ ਬਹੁਤ ਸੋਹਣਾ ਤਿਆਰ ਕਰਿਆ ਵਾ ਕਰਮ ਵਾਲੀ ਦਾ। ਕਿੰਨੇ ਦਿਨਾਂ ਦੀ ਕੱਚੀ ਪਈ ਆ ਜੀ?
ਹਫ਼ਤੇ ਦੀ ਕੱਚੀ ਆ।
ਇੱਕ ਹਫ਼ਤੇ ਦੀ ਬਾਈ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲਿਓ। ਤੇ ਮੁੱਲ ਜਿਹੜਾ ਬਾਈ ਨੇ ਇਹਦਾ ਦੇਣ ਲੈਣ ਰੱਖਿਆ ਹੈਗਾ ਇਕਾਹਠ ਹਜ਼ਾਰ ਹੈ ਨਾ?
ਹਾਂ, ਇਕਾਹਠ ਹਜ਼ਾਰ।
ਠੀਕ ਆ। ਤੇ ਪਿੰਡ ਹੈਗਾ ਵੀਰ ਦਾ ਬਾਈ ਹਿੰਮਤਪੁਰਾ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈ ਜਾਂਦੀ, ਨੇੜੇ ਪਿੰਡ ਭਦੌੜ ਵੀ ਰਹਿ ਜਾਂਦਾ ਤੇ ਇਧਰੋਂ ਨਿਹਾਲ ਸਿੰਘ ਵਾਲਾ ਵੀ ਨੇੜੇ ਰਹਿ ਜਾਂਦਾ, ਬਾਰਾਂ ਕਿਲੋਮੀਟਰ ਬਾਈ ਨੂੰ ਪੈਂਦਾਗਾ। ਤੇ ਜੰਗ ਜਿਹੜੀ ਦੋ ਨੰਬਰ ਆ, ਇਹ ਕਿਹੜਾ ਸੂਆ?
ਇਹ ਵੀ ਦੂਜੇ ਦੱਸਿਆ ਉਹਨਾਂ ਨੇ, ਭਲਾ ਅਗਲਾ ਤੀਜਾ ਮੰਨ ਲੇ।
ਠੀਕ ਆ। ਕੀ ਰਿਕਾਰਡ ਆ ਬਾਈ ਪਿਛਲੇ ਸੂਏ ਦਾ?
ਹਾਂ, ਇਹਦਾ ਹੈਗਾ ਸੋਲਾਂ ਲੀਟਰ ਦਾ, ਪੰਦਰਾਂ ਸੋਲਾਂ ਸਤਾਰਾਂ ਇੱਥੇ।
ਤੇ ਐਤਕੀ ਕਿੰਨਾ ਕੁ ਦੇ ਦੂਗੀ?
ਐਤਕੀ ਗਰਮੀ ਦੇ ਹਿਸਾਬ ਨਾਲ ਆਪਾਂ ਐ ਹਿਸਾਬ ਲਾ ਕੇ ਵੀ ਚਲੋ ਉਨੇ ਹੀ ਹਨਾ, ਸੋਲਾਂ ਸਤਾਰਾਂ ਹੀ ਦੇ ਦੇ।
ਠੀਕ ਆ। ਥਣ ਲੇਵਾ ਬਹੁਤ ਚੰਗਾ ਹਨਾ?
ਹਾਂ, ਚੰਗਾ ਪੂਰਾ।
ਹੂੰ। ਤੇ ਇਹਦਾ ਮੁੱਲ ਅਠਵੰਜਾ ਹਜ਼ਾਰ ਰੁਪਈਆ।
ਇਹਦਾ ਅਠਵੰਜਾ ਹਜ਼ਾਰ ਦੀ ਦੇ ਦੇਣੀ।
ਠੀਕ ਆ ਬਾਈ, ਇਹਦਾ ਮੁੱਲ ਬਾਈ ਨੇ ਅਠਵੰਜਾ ਹਜ਼ਾਰ ਰੁਪਈਆ ਰੱਖਿਆਗਾ। ਤੇ ਮੋਬਾਈਲ ਨੰਬਰ ਹੈਗਾ ਬਾਈ ਦਾ ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ ਬਾਈ।
ਜ਼ੀਰੋ ਇਕਾਨਵੇਂ।
ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਸ਼ਾਰਟ ਨੂੰ ਦੇਖਣ ਲਈ ਧੰਨਵਾਦ ਜੀ।